ਹੁਣ ਗੁਰੂ ਨਾਨਕ ਪਾਤਸ਼ਾਹ ਜੀ ਦੇ ਗਲ ਪੰਡਤ ਹਰਦਿਆਲ ਜਨੇਊ ਪਾਉਣ ਲੱਗਿਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਦੀ ਬਾਂਹ ਫੜ ਕੇ ਰੋਕ ਲਿਆ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੰਡਤ ਹਰਦਿਆਲ ਕਹਿੰਦਾ, ਨਾਨਕ ਜੀ, ਕੀ ਗੱਲ ਹੈ? ਉਸ ਸਮੇਂ ਪੰਡਤ ਦੀ ਬਾਂਹ ਫੜਨਾ ਬਹੁਤ ਵੱਡਾ ਅਪਰਾਧ ਸੀ, ਅੱਜ ਵਰਗੇ MLA ਦੇ ਸਾਹਮਣੇ ਗੱਲ ਕਰਨ ਦੇ ਬਰਾਬਰ ਸੀ। ਪੰਡਤ ਗੁਰੂ ਸੀ, ਗੁਰੂ ਦੀ ਪਾਵਨ ਬਾਣੀ ਦੇ ਬਚਨ ਆ, ਬ੍ਰਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰੂ ਨਾਹੀ। ਜਗਤ ਦਾ ਗੁਰੂ ਹੋ ਸਕਦਾ ਏ, ਪਰ ਜਿਹੜੇ ਅਕਾਲ ਪੁਰਖ waheguru ਦੇ ਭਗਤ ਆ, ਉਹਨਾਂ ਦਾ ਗੁਰੂ ਬ੍ਰਾਹਮਣ ਨਹੀਂ ਆ, ਉਹਨਾਂ ਦਾ ਗੁਰੂ ਇੱਕ ਅਕਾਲ ਪੁਰਖ waheguru ਆ। ਖਿਆਲ ਦੇ ਵਿੱਚ ਰੱਖਿਓ, ਬਾਂਹ ਫੜ ਕੇ ਰੋਕ ਕੇ ਤੇ ਸਵਾਲ ਕਰ ਦੇਣਾ ਬੜਾ ਵੱਡਾ ਉਸ ਮਰਿਆਦਾ ਨੂੰ ਚੈਲੰਜ ਸੀ, ਜਿਹੜੀ ਸਦੀਆਂ ਤੋਂ ਚੱਲੀ ਆ ਰਹੀ ਸੀ। ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਕੀ ਕਰਨ ਲੱਗੇ ਪੰਡਤ ਹਰਦਿਆਲ ਜੀ? ਕਹਿਣ ਲੱਗੇ, ਨਾਨਕ ਜੀ, ਇੱਕ ਜਨਮ ਤੁਹਾਡੇ ਮਾਤਾ ਪਿਤਾ ਨੇ ਤੁਹਾਨੂੰ ਇਸ ਸੰਸਾਰ ਦੇ ਵਿੱਚ ਦੇ ਕੇ ਪ੍ਰਗਟ ਕੀਤਾ ਹੈ, ਦੂਸਰਾ ਜਨਮ ਧਰਮ ਦੀ ਦੁਨੀਆ ਦੇ ਵਿੱਚ ਮੇਰੇ ਰਾਹੀਂ ਹੋਣਾ ਹੈ ਤੇ ਤੁਹਾਨੂੰ ਜਨੇਊ ਪਾਇਆ ਜਾਣਾ ਹੈ। ਇਹ ਜਨੇਊ ਤੁਹਾਡੇ ਖੱਬੇ ਮੋਢੇ ਤੋਂ ਸੱਜੇ ਵਾਲੇ ਪਾਸੇ ਨੂੰ ਜਾਣਾ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਠੀਕ ਆ, ਜੇ ਤੇਰਾ ਜਨੇਊ ਧਰਮੀ ਬਣਾਉਂਦਾ ਏ ਤੇ ਏਦਾਂ ਕਰ, ਮੇਰੇ ਤੋਂ ਪਹਿਲਾਂ ਵੱਡੀ 5 ਸਾਲ ਮੇਰੀ ਭੈਣ ਆ, ਉਹਦੇ ਗਲ ਦੇ ਵਿੱਚ ਜਨੇਊ ਪਾ। ਪੰਡਤ ਹਰਦਿਆਲ ਕਹਿਣ ਲੱਗਿਆ, ਨਹੀਂ ਨਾਨਕ ਜੀ, ਔਰਤ ਦੇ ਗਲ ਜਨੇਊ ਪਾਉਣ ਦੇ ਲਈ ਸਾਡੀ ਮਰਿਆਦਾ ਆਗਿਆ ਹੀ ਨਹੀਂ ਦਿੰਦੀ। ਨਾਨਕ ਸਾਹਿਬ ਜੀ ਕਹਿੰਦੇ, ਕਿਉਂ? ਕਹਿੰਦਾ, ਸਾਡੀ ਮਰਿਆਦਾ ਇਹ ਔਰਤ ਧਰਮੀ ਨਹੀਂ ਹੋ ਸਕਦੀ। ਉਹਦੇ ਪਿੱਛੇ ਇੱਕ ਬੜਾ ਵੱਡਾ ਰੀਜ਼ਨ ਆ। ਜਿਹੜਾ ਪੁੱਤਰ ਸ਼ਬਦ ਵਰਤਦੇ ਆ, ਪੂ ਦਾ ਅਰਥ ਆ ਨਰਕ, ਤਰ ਦਾ ਅਰਥ ਆ ਤਰਨ ਵਾਲਾ, ਤਾਰਨ ਵਾਲਾ। ਪੁੱਤਰ ਜਿਹੜਾ ਸੀ ਪਿਓ ਨੂੰ ਨਰਕਾਂ ਵਾਲੇ ਸਮੁੰਦਰ ਤੋਂ ਪਾਰ ਲੰਘਾਉਣ ਵਾਲਾ ਇੱਕ ਰਸਤਾ ਸੀ, ਤੇ ਤਾਂ ਪੁੱਤਰ ਨੂੰ ਧਰਮੀ ਬਣਾਇਆ ਜਾਂਦਾ ਸੀ, ਜਨੇਊ ਤਾਂ ਪਾਇਆ ਜਾਂਦਾ ਸੀ। ਔਰਤ ਨੂੰ ਕੋਈ ਅੰਤਮ ਕਿਰਿਆ ਆਪਣੇ ਮਾਪਿਆਂ ਦੀ ਕਰਨ ਦੀ ਆਗਿਆ ਨਹੀਂ ਸੀ, ਤਾਂ ਕਰਕੇ ਔਰਤ ਨੂੰ ਜਨੇਊ ਨਹੀਂ ਸੀ ਪਾਇਆ ਜਾਂਦਾ। ਪਰ ਗੁਰਸਿੱਖੀ ਦਾ ਸਿਧਾਂਤ ਐਵੇਂ ਨਹੀਂ ਆ। ਇੱਥੇ ਔਰਤ ਵੀ ਅਗਨ ਭੇਟ ਕਰ ਸਕਦੀ ਹੈ, ਇੱਥੇ ਅੰਤਮ ਕਿਰਿਆਵਾਂ ਭੈਣ ਵੀ ਕਰ ਸਕਦੀ ਹੈ। ਜਿਸ ਘਰ ਦੇ ਵਿੱਚ ਪੁੱਤਰ ਨਾ ਹੋਣ, ਉੱਥੇ ਧੀ ਵੀ ਅੰਤਮ ਕਿਰਿਆ ਕਰ ਸਕਦੀ ਹੈ। ਇਹ ਗੁਰੂ ਨਾਨਕ ਦੇ ਘਰ ਦਾ, ਕਿਉਂਕਿ ਗੁਰੂ ਨਾਨਕ ਨੇ ਖੰਡੇ ਬਾਟੇ ਦੀ ਪੌਲ ਗੁਰੂ ਗੋਬਿੰਦ ਸਿੰਘ ਨੇ ਛਕਾ ਕੇ ਇੱਕ ਬਰਾਬਰਤਾ ਦਿੱਤੀ ਹੈ। ਇੱਥੇ ਕੋਈ ਵੱਡਾ ਨਹੀਂ ਤੇ ਕੋਈ ਨਿੱਕਾ ਨਹੀਂ, ਇੱਥੇ ਕੋਈ ਔਰਤ ਤੇ ਕੋਈ ਮਰਦ ਨਹੀਂ। ਗੁਰੂ ਨਾਨਕ ਦੀ ਨਿਗਾਹ ਦੇ ਵਿੱਚ ਇੱਕ ਸਮਾਨ ਖਾਲਸਾ ਬਰਾਬਰ ਹੈ। ਖਿਆਲ ਦੇ ਵਿੱਚ ਰੱਖਿਓ, ਗੁਰੂ ਸਾਹਿਬ ਜੀ ਨੇ ਕਿਹਾ, ਮੇਰੇ ਭੈਣ ਦੇ ਗਲ ਜਨੇਊ ਪਾ। ਪੰਡਤ ਹਰਦਿਆਲ ਕਹਿੰਦਾ, ਨਹੀਂ ਜੀ, ਇਹ ਔਰਤ ਦੇ ਲਈ ਨਹੀਂ ਆ। ਗੁਰੂ ਸਾਹਿਬ ਜੀ ਕਹਿੰਦੇ, ਫਿਰ ਕਿਹਦੇ ਲਈ? ਕਹਿੰਦਾ, ਸਿਰਫ ਮਰਦ ਦੇ ਲਈ। ਗੁਰੂ ਸਾਹਿਬ ਜੀ ਕਹਿੰਦੇ, ਮੇਰਾ ਇੱਕ ਮਿੱਤਰ ਬੜਾ ਪਿਆਰਾ ਈ, ਜੇ ਪਾਉਣਾ ਤੇ ਭਾਈ ਮਰਦਾਨੇ ਦੇ ਗਲ ਪਾ। ਹੁਣ ਪੰਡਤ ਹਰਦਿਆਲ ਕਹਿੰਦਾ, ਨਹੀਂ ਨਾਨਕ ਜੀ, ਇਹ ਸ਼ੂਦਰਾਂ ਦੇ ਲਈ ਨਹੀਂ ਆ।
ਇਹ ਸ਼ੂਦਰ ਦੇ ਗਲ ਜਨੇਊ ਨਹੀਂ ਪੈ ਸਕਦਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਫਿਰ ਪੰਡਤ ਜੀ, ਇਹ ਕਾਹਦਾ ਧਰਮ ਆ? ਲੋਕਾਂ ਨੂੰ ਤੇ ਵੰਡ ਰਿਹਾ, ਤੋੜ ਰਿਹਾ, ਜੋੜ ਨਹੀਂ ਰਿਹਾ। ਧਰਮ ਦਾ ਮਤਲਬ ਹੈ ਲੋਕਾਂ ਨੂੰ ਜੋੜਨਾ, ਤੁਹਾਡਾ ਧਰਮ ਤੇ ਤੋੜ ਰਿਹਾ ਵਾ। ਇਹ ਕਾਹਦਾ ਧਰਮ ਆ? ਹੁਣ ਕਿੰਨਾ ਵੱਡਾ ਉਸ ਧਰਮ ਦੇ ਉੱਤੇ ਇੱਕ ਸਵਾਲ ਪੈਦਾ ਕਰਤਾ ਵੀ ਤੁਹਾਡਾ ਧਰਮ ਤੋੜ ਰਿਹਾ, ਜੋੜ ਨਹੀਂ ਰਿਹਾ। ਪੰਡਤ ਹਰਦਿਆਲ ਕਹਿੰਦਾ, ਨਾਨਕ ਜੀ, ਗੱਲ ਤੁਹਾਡੀ ਠੀਕ ਆ, ਪਰ ਸਾਡੀ ਮਰਿਆਦਾ ਏ। ਪਰ ਜੇ ਤੁਸੀਂ ਇਹ ਜਨੇਊ ਨਹੀਂ ਪਾਉਣਾ, ਫਿਰ ਤੁਹਾਡੀ ਨਿਗਾਹ ਦੇ ਵਿੱਚ ਧਰਮੀ ਬਣਨ ਦੇ ਲਈ ਕਿਵੇਂ ਦਾ ਜਨੇਊ ਚਾਹੀਦਾ ਏ? ਗੁਰੂ ਨਾਨਕ ਪਾਤਸ਼ਾਹ ਜੀ ਦੀ ਆਸਾ ਦੀ ਵਾਰ ਦੇ ਪਾਵਨ ਬਚਨ ਆ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹਈ ਤਾ ਪਾਂਡੈ ਘਤ। ਨਾ ਇਹ ਟੁੱਟੈ, ਨਾ ਮਲ ਲੱਗੈ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੈ ਪਾਏ। ਫਿਰ ਕਹਿੰਦੇ ਆ, ਇਹ ਕਰੈਕਟਰ ਵਾਲਾ ਉੱਚਾ ਤੇ ਸੁੱਚਾ ਦਇਆ ਦੀ ਕਪਾਹ ਲਿਆ, ਸੰਤੋਖ ਦਾ ਸੂਤ ਲਿਆ, ਆਪਣੀ ਜ਼ਿੰਦਗੀ ਦੇ ਜੱਤ ਸੱਤ ਦੀਆਂ ਗੰਢਾਂ ਦੇ, ਇਹ ਤੇਰੀ ਆਤਮਾ ਦੇ ਉੱਤੇ ਜਨੇਊ ਪੈਣਾ ਈ। ਨਾ ਇਹਨੇ ਜਲਣਾ ਈ, ਜਦੋਂ ਤੂੰ ਮਰਨਾ ਏ ਨਾ, ਇਹ ਸੜਨਾ ਵੀ ਨਹੀਂ ਆ, ਨਾਲ ਹੀ ਜਾਣਾ ਏ ਤੇਰੇ, ਇਹ ਨਾਲ ਰਹਿਣਾ ਏ। ਪਰ ਜਿਹੜਾ ਤੂੰ ਲੈ ਕੇ ਆਇਆ, ਚੌਂਕੜ ਮੁੱਲ ਅਣਾਇਆ, ਬਹਿ ਚੌਂਕੇ ਪਾਇਆ, ਸਿੱਖਾ ਕੰਨ ਚੜ੍ਹਾਈਆ ਗੁਰ ਬ੍ਰਾਹਮਣ ਥੀਆ। ਤੂੰ ਗਿਆ ਬਾਜ਼ਾਰ ਦੇ ਵਿੱਚ, ਕੁਝ ਕੌਡੀਆਂ ਖਰਚ ਕੇ ਸਣ ਲੈ ਆਂਦੀ ਹੈ, ਵੱਟ ਦੇ ਕੇ ਕੁਝ ਮੰਤਰ ਪੜ੍ਹੇ ਹੋਣਗੇ, ਲਿਆ ਕੇ ਪਾ ਕੇ ਗਲ ਦੇ ਵਿੱਚ ਤੂੰ ਕਹਿ ਦੇਣਾ ਹੈ ਕਿ ਮੈਂ ਤੇਰਾ ਗੁਰੂ ਹਾਂ। ਪਰ ਏਦਾਂ ਨਹੀਂ ਪੰਡਤ ਜੀ, ਇਹ ਜਨੇਊ ਪ੍ਰਵਾਨ ਨਹੀਂ। ਹੁਣ ਇਸ ਗੱਲ ਦੀ ਚਰਚਾ ਬਹੁਤ ਦੂਰ ਦੁਰਾਡੇ ਤੱਕ ਗੁਰੂ ਨਾਨਕ ਦੇ ਘਰ ਦੀ ਫੈਲੀ। ਗੁਰੂ ਨਾਨਕ ਦੀ vichar ਦਾ ਪਤਾ ਲੱਗਿਆ, ਲੋਕਾਂ ਤੱਕ ਗੱਲ ਪਹੁੰਚੀ। ਮਹਿਤਾ ਕਲਿਆਣ ਪਟਵਾਰੀ ਦੇ ਪੁੱਤਰ ਨੇ ਵੱਡੇ ਪੰਡਤ ਹਰਦਿਆਲ ਨੂੰ ਬਾਹੋਂ ਫੜ ਕੇ ਰੋਕਿਆ ਤੇ ਸਵਾਲ ਕੀਤੇ। ਨਹੀਂ ਤਾਂ ਧਰਮ ਦੀ ਦੁਨੀਆ ਦੇ ਵਿੱਚ ਸਵਾਲ ਨਹੀਂ ਕੀਤੇ ਜਾਂਦੇ। ਗੁਰੂ ਨਾਨਕ ਨੇ ਇਸ ਗੱਲ ਦੇ ਉੱਤੇ ਪਹਿਲੀ ਮੋਹਰ ਲਾ ਦਿੱਤੀ। ਭਾਗਾਂ।